ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਦਿਨ ਤੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਅੱਜ ਹੈਗੀ ਆ ਤਾਰੀਖ 2 2 25 ਯਾਨੀ ਕਿ ਬਸੰਤ ਪੰਚਮੀ ਵਾਲੇ ਦਿਨ ਅੱਜ ਆਪਾਂ ਚੱਲਾਂਗੇ ਇੱਕ ਬਹੁਤ ਹੀ ਇਤਿਹਾਸਕ ਗੋਲਦਵਾਰਾ ਸਾਹਿਬ ਮੈਂ ਵੀ ਦਰਸ਼ਨ ਕਰਾਂਗਾ ਤਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗਾ जयना प्य जी तू प्रभुदा

मरत मर पकाश दिखा गुरु ससगुरीरी जि ओ सोब्रह्मजो गि पी कट पीतर ਮਾਂ ਚਿਚਿਚਿਰ ਲਰ ਰਹੀ ਹਰ ਜੀ ਜੈਨਾ ਤਿਆਰੀ ਨਮ ਮਰਨ ਕੋ ਵਹਿ ਜਗ ਬਪੂੜੋ ਇਨ ਦੂਜੇ ਪਗਤ ਕਿਸਾਰੀ ਜੀਓ ਸਤ ਗੁਰੂ ਮਿਲੇ ਮਾਂ ਕਿਛੇ ਥਿਰ ਨਾ ਰਹਾ ਹਰ ਦੀ ਜੇ ਨਾ ਪਿਆਰੀ ਜੀ ਸੱਤਨਾ ਉਹ ਸੱਤ ਸੱਤਨਾ रतन पर या निरतन परगासिया हर मन बसिया निरंकारी जी तुम क्या मान तिछठिर न रहाई हर दीज ना